ਵਿਆਹ ਤੋਂ 2 ਸਾਲ ਬਾਅਦ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਬਸ 2 ਸਾਲ ਹੀ ਆਪਾਂ ਇਕੱਠੇ ਕੱਟ ਸਕੇ। ਮੇਰੀ ਧੀ ਉਸ ਸਮੇਂ ਸਾਲ ਦੀ ਸੀ ਜਦੋਂ ਉਹਦੇ ਬਾਪੂ ਦੀ ਮੌਤ ਹੋ ਗਈ। ਵਿਆਹ ਤੋਂ ਪਹਿਲਾਂ ਮੈਨੂੰ ਪਤਾ ਲੱਗਾ ਮੇਰਾ ਘਰ ਵਾਲਾ ਦਾਰੂ ਪੀਂਦਾ। ਇੱਕ ਦਿਨ ਉਹਨਾਂ ਲੜ ਕੇ ਮੇਰੇ ਨਾਲ ਕੁੱਟਮਾਰ ਕੀਤੀ। ਮੇਰੇ ਘਰਦਿਆਂ ਨੂੰ ਫੋਨ ਕਰਤਾ ਕਿ ਆਪਣੀ ਧੀ ਕੋਲ ਆ ਜਾਓ ਤੇ ਘਰੋਂ ਚਲਾ ਗਿਆ। 3 ਦਿਨਾਂ ਬਾਅਦ ਮੇਰੇ ਘਰ ਵਾਲੇ ਦੀ ਲਾਸ਼ ਮੋਟਰ ਤੋਂ ਮਿਲਦੀ ਆ। ਉਸ ਵਕਤ ਮੇਰਾ ਸਭ ਕੁਝ ਉੱਜੜ ਗਿਆ। ਮੈਂ ਦੂਜਾ ਵਿਆਹ ਨਹੀਂ ਕਰਾਉਣਾ, ਬਸ ਆਪਣੀ ਧੀ ਨੂੰ ਪਾਲਾਂ।
ਮੇਰੀ ਅੰਗੇਜਮੈਂਟ ਹੁੰਦੀ ਆ ਵੀ 6 ਮਹੀਨੇ ਮੈਂ ਫੋਨ ਤੇ ਗੱਲ ਕਰਦੀ ਸੀ। ਇੱਕ ਦਿਨ ਕਿਤੇ ਗਿਆ ਤੇ ਮੈਂ ਫੋਨ ਕਰਦੀ ਰਹੀ, ਫੋਨ ਨਾ ਚੁੱਕਿਆ ਮੇਰਾ। ਸੁਬਾਹ ਹੋਈ ਤੇ ਮੈਂ ਫੋਨ ਕੀਤਾ ਤੇ ਮੈਂ ਬਾਅਦ ਚ ਆਖਿਆ ਤੁਸੀਂ ਫੋਨ ਨਹੀਂ ਰਾਤ ਚੁੱਕਿਆ। ਮੈਨੂੰ ਕਹਿਣ ਲੱਗਾ ਵੀ ਮੈਂ ਡਰਿੰਕ ਕੀਤੀ ਸੀ। ਮੈਂ ਗਾੜੀ ਪੁੱਛ ਲਿਆ ਵੀ ਤੁਸੀਂ ਹੋਰ ਵੀ ਨਸ਼ਾ ਕਰਦੇ ਜੋ? ਕਹਿੰਦੇ ਨਹੀਂ, ਮੈਂ ਹੋਰ ਕੋਈ ਨਹੀਂ ਕਰਦਾ, ਮੈਂ ਬਸ ਕੱਲੀ ਡਰਿੰਕ ਹੀ ਕਰਦਾ। ਬਾਅਦ ਚ ਮੇਰੀ ਮੈਰਿਜ ਹੋ ਗਈ ਕੋਈ 6 ਮਹੀਨਿਆਂ ਬਾਅਦ। 3-4 ਮਹੀਨੇ ਪਏ ਮੈਨੂੰ ਪਤਾ ਲੱਗਾ ਵੀ ਡਰਿੰਕ ਦੇ ਨਾਲ ਇਹ ਹੋਰ ਵੀ ਕੋਈ ਨਸ਼ਾ ਕਰਦੇ ਨੇ। ਸ਼ੇਰੂ ਵੀ ਆਹ ਕੁਛ ਕਰਦਾ ਏ, ਕਰਦਾ ਹੈ, ਆਪਾਂ ਕਿਸੇ ਸੈਂਟਰ 'ਚ ਗਏ ਕਿਤੇ ਜਮ੍ਹਾਂ ਕਰਵਾ ਦਈਏ। ਮੈਂ ਰੋ ਧੋ ਕੇ ਬਹਿ ਜਾਣਾ। ਮੈਂ ਦੱਸਿਆ ਨਾ, ਨਾ ਆਪਣੀ ਮੰਮੀ ਨੂੰ ਨਾ ਆਪਣੇ ਬ੍ਰਦਰ ਨੂੰ ਵੀ ਮੇਰੇ ਪਾਪਾ ਦੀ ਡੈਥ ਹੋਈ ਨੂੰ ਇੰਨਾ ਟਾਈਮ ਹੋ ਗਿਆ। ਮੈਂ ਆਪਣੀ ਮਾਂ ਨੂੰ ਵੀ ਕਿਵੇਂ ਤੰਗ ਕਰਾਂ, ਮੈਂ ਆਪਣਾ ਬ੍ਰਦਰ ਛੋਟਾ ਹੈ ਉਹਨੂੰ ਕਿਵੇਂ ਤੰਗ ਕਰਾਂ। ਫਿਰ ਕੋਈ 6 ਮਹੀਨੇ ਲੰਘੇ, ਉਹਨਾਂ ਡੇਲੀ ਕਰਨੀ ਸ਼ੁਰੂ ਕਰਤੀ। ਫਿਰ ਮੇਰੀ ਬੇਟੀ ਹੋਈ ਕੋਈ ਮੈਰਿਜ ਤੋਂ ਕੋਈ ਸਾਲ ਬਾਅਦ ਕੋਈ ਹਨਾ, ਉਹਨਾਂ ਨੇ ਬਾਹਰ ਜਾਣ ਦਾ ਵੀ ਲਵਾਇਆ ਸੀ ਕੋਈ ਵੀ ਜਿੱਦਾਂ ਡੈਥ ਹੋ ਗਈ ਉਹਨਾਂ ਤੋਂ ਕੋਈ ਉਹਨਾਂ ਨੇ 1 ਮਹੀਨੇ ਵੀ ਪਹਿਲੋਂ ਚੱਲ ਜਾਣਾ। ਤੇ ਰੀਤ ਨੂੰ ਲੈ ਕੇ ਗੱਲ 'ਚ ਰੋਣ ਡੈ ਪਿਆ, ਕਹਿੰਦਾ ਇੱਕ ਦਿਨ ਮੈਂ ਵੀ ਇਹਨੂੰ ਛੱਡ ਕੇ ਚੱਲ ਜਾਣਾ ਤੇ ਮਗਰੋਂ ਇਹਦਾ ਤੂੰ ਹੀ ਆ, ਤੂੰ ਸਾਰਾ ਕੁਝ ਬਹਾਨਾ ਏ। ਇੱਕ ਵਾਰ ਵੇਖਿਆ ਵੀ ਸੀ, ਬਾਹਰਾਂ ਚਲੇ ਗਏ, ਮੈਨੂੰ ਕੁਛ ਦੱਸਿਆ ਨਹੀਂ। ਮੈਂ ਫੇਰ ਉੱਚੀ ਉੱਚੀ ਰੋਣ ਡੈ ਪਈ ਤੇ ਬਾਅਦ 'ਚ ਮੈਂ ਪੁੱਛਿਆ ਵੀ ਇਹ ਕੀ ਕੁਛ ਆ, ਇੱਦਾਂ ਇਹ ਕੁਛ ਨਹੀਂ ਕਵਲ, ਇਹ ਇੱਦਾਂ ਹੀ ਹੈ ਬਸ, ਇਹੋ ਜਿਹੀ ਕੋਈ ਗੱਲ ਨਹੀਂ। ਫਿਰ ਮੈਨੂੰ ਪਤਾ ਲੱਗ ਗਿਆ ਵੀ ਹੌਲੀ ਹੌਲੀ ਵੀ ਇਹ ਕਰਦੇ ਆ, ਸੁੱਤੇ ਰਹਿਣਾ ਜਿਵੇਂ ਵੀ ਥੋੜ੍ਹਾ ਕਰਕੇ ਕੰਮ ਬਹੁਤ ਜ਼ਿਆਦਾ ਕਰਨਾ, ਬਹੁਤ ਜ਼ਿਆਦਾ। ਹਾਂ, ਮੇਰੇ ਨਾਲ ਹਰ ਥਾਂ ਜਾਂਦਾ ਆਉਂਦਾ ਸੀ ਪਰ ਬੱਝੋ ਰੱਤੀ ਦਾ ਜਾਂਦਾ ਸੀ, ਚੱਲ ਜਾਂਦਾ ਸੀ। ਫੋਨ ਬਹਾਨਾ ਦਿੱਤਾ ਸੀ, 5000 ਰੁਪਈਆ ਮੰਗਦਾ ਸੀ, ਉਹ ਤੋਂ ਮੰਗੀ ਵੀ 5000 ਰੁਪਈਆ ਦੇ ਦੇ, ਉਹਨਾਂ ਨੇ ਨਾ ਦਿੱਤਾ ਤੇ ਲੜਾਈ ਹੋ ਗਈ ਘਰੇ। ਮੈਂ ਇਹਦੇ ਨਾਲ ਲੜ ਪਈ ਵੀ ਤੂੰ 5000 ਰੁਪਈਆ ਲੈ ਕੇ ਵੀ ਕਿੱਥੇ ਜਾਣਾ, ਵੀ ਕਿੱਥੇ ਨਾ ਮੈਂ ਫੋਨ ਲੈਣਾ, ਮੈਨੂੰ ਵੀ ਨਾਲ ਖੜ। ਮੈਨੂੰ ਇਹ ਵੀ ਇਹਨੇ ਨਸ਼ਾ ਕਰਕੇ ਆ ਜਾਣਾ। ਤੇ ਮੈਨੂੰ ਲੈ ਗਿਆ ਉੱਥੇ, ਮੇਰੇ ਨਾਲ ਜਾ ਕੇ ਭਗਣੇ ਜਾ ਕੇ ਮੇਰੇ ਨਾਲ ਲੜ ਪਿਆ। ਮੈਨੂੰ ਅੱਗੇ ਕਦੀ ਨਹੀਂ, ਇੰਨਾ ਚਿਰ ਮੇਰੀ ਮੈਰਿਜ ਨੂੰ ਹੋ ਗਿਆ, ਮੇਰੇ ਤੇ ਹੱਥ ਨਹੀਂ ਸੀ ਚੁੱਕਿਆ। ਬਹੁਤ ਜ਼ਿਆਦਾ ਕੁੱਟਿਆ, ਲਾਗੇ ਗਵਾਂਢੀਆਂ ਨੇ ਮੈਨੂੰ ਛਡਾਇਆ। ਸ਼ਾਮ ਦੀ ਕੋਈ 5 ਵਜੇ ਦੀ ਗੱਲ ਆ ਵੀ ਹੁਣ ਆਉਂਦਾ ਵੀ ਆਉਂਦਿਆਂ ਨੂੰ ਮੈਂ ਰੁੱਸ ਕੇ ਵੀ ਪਈ ਵੀ ਲੰਮੇ ਅੱਜ ਆਊ ਘਰੇ ਤੇ ਚੱਲ ਮੈਂ ਦੱਸੂ ਇਹਨੂੰ ਪਤਾ ਵੀ ਮੈਂ ਇੱਥੇ ਰਹਿਣਾ ਨਹੀਂ, ਮੈਂ ਚਲੇ ਹੀ ਜਾਣਾ। ਇੱਕ ਤੇ ਤੂੰ ਕਰਦਾ, ਇੱਕ ਤੇ ਮੈਂ ਆਪਦੇ ਘਰਦਿਆਂ ਨੂੰ ਦੱਸਦੀ, ਦੂਜਾ ਵੀ ਤੂੰ ਹਨਾ ਮੇਰੇ ਨਾਲ ਲੜ। ਫੋਨ ਬੰਦ। ਲਾਗੇ ਲਾਗੇ ਘਰਾਂ ਪੁੱਛਿਆ ਵੀ ਸ਼ੇਰੂ ਵੀ ਤੁਹਾਡੇ ਘਰੇ ਆ, ਕਿਸੇ ਨੇ ਆਖਿਆ ਨਹੀਂ ਸਾਡੇ ਘਰੇ ਨਹੀਂ, ਨਹੀਂ ਸਾਡੇ ਘਰੇ। ਲੰਮੇ ਪੈ ਗਏ, ਸੌਂ ਗਏ ਸਾਰੇ। ਵੀ ਮੇਰੇ ਲਈ ਕਿੰਨਾ ਔਖਾ ਵੀ ਚਲੇ ਗਿਆ ਘਰੋਂ, ਮੇਰੇ ਨਾਲ ਕੌਣ ਆ। ਰਾਤ ਪੂਰੀ ਰਾਤ ਨਹੀਂ ਘਰੇ ਆਇਆ। ਬਾਅਦ ਚ ਦਿਨ ਚੜਿਆ ਤੇ ਮੇਰੇ ਮੰਮੀ ਤੇ ਮੇਰਾ ਬ੍ਰਦਰ ਆ ਗਏ ਸੀ। ਜਿੱਦਣ ਲੜ ਕੇ ਗਿਆ ਉਹਨਾਂ ਨੂੰ ਫੋਨ ਕਰ ਗਿਆ ਵੀ ਆਪਣੀ ਕੁੜੀ ਕੋਲ ਆ ਜਾਓ। ਰਾਤ ਵੇਟ ਕਰਦੇ ਰਹੇ, ਨਹੀਂ ਆਇਆ, ਕਿਤੇ ਨਹੀਂ ਲੱਭਾ, ਕਿਤੇ ਨਹੀਂ ਗਿਆ। ਦਿਨ ਚੜ ਗਿਆ, ਸਾਰੇ ਰਿਸ਼ਤੇਦਾਰ ਵੀ ਇਕੱਠੇ ਹੋ ਗਏ। ਫਿਰ ਬੜਾ ਰੋਈ ਪਿੱਟੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਫਿਰ ਵੀ ਭੱਜੇ ਰਹੇ ਇੱਧਰ ਉੱਧਰ ਵੀ, ਉਹਦੇ ਘਰ ਦੇ ਵੀ ਭੱਜੇ ਰਹੇ ਵੀ ਇੱਥੋਂ ਲੱਭ ਜੇ, ਇੱਥੋਂ ਲੱਭ ਜੇ, ਕਿੱਥੋਂ ਲੱਭਣਾ ਸੀ। ਕੋਈ ਆਖੇ ਅਸੀਂ ਉੱਥੇ ਵੇਖਿਆ ਸੀ, ਕੋਈ ਆਖੇ ਅਸੀਂ ਭਗਣੇ ਵੇਖਿਆ ਸੀ। ਭਗਣੇ ਮੋਟਰ ਤੇ ਸੀ ਨਰੇਗਾ ਵਾਲੇ, ਜਿਵੇਂ ਉਹ ਗਏ ਸੜਕਾਂ ਦੇ ਤੇ ਉੱਥੇ ਉਹਨਾਂ ਵੇਖਿਆ ਵੀ ਕੋਈ ਬੰਦਾ ਮਰਿਆ ਪਿਆ, ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ ਪਿੰਡ ਦੇ ਮੈਂਬਰ ਨੂੰ ਕਿ ਸਰਪੰਚ ਨੂੰ ਕਿਹਨੂੰ ਫੋਨ ਕੀਤਾ ਕਿਹਨੂੰ ਨਹੀਂ, ਵੀ ਇਦਾਂ ਵੀ ਪਿਆ ਆ ਕੇ ਤੇ ਤੁਸੀਂ ਲੈ ਜਾਓ। ਸ਼ੇਰੂ ਦੇ ਚਾਚੇ ਹੀ ਲੱਗਦੇ ਆ, ਉਹਨਾਂ ਨੂੰ ਫੋਨ ਲਾਇਆ ਵੀ ਇਦਾਂ ਸ਼ੇਰੂ ਇੱਥੇ ਪਿਆ ਤੇ ਆ ਕੇ ਲੈ ਜਾਓ। ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸ਼ੇਰੂ ਲੱਭ ਗਿਆ, ਲੱਭ ਗਿਆ। ਦੋ ਰਾਤਾਂ ਨੇ ਤਿੰਨਾਂ ਦਿਨਾਂ ਬਾਅਦ ਉਹਨਾਂ ਜਾ ਕੇ ਵੇਖਿਆ ਤੇ ਵੀ ਉਹਨਾਂ ਦੀ ਜਾਨ ਵੀ ਨਹੀਂ ਸੀ ਹੈਗੀ, ਉਹਨਾਂ ਦੀ ਜਾਨ ਨਹੀਂ ਸੀ ਹੈਗੀ। ਵੀ ਰੱਬ ਜਾਣੇ ਵੀ ਕੀ ਉਹਦੇ ਨਾਲ ਬਣਿਆ ਤੇ ਕੀ ਨਹੀਂ ਬਣਿਆ। ਬਹੁਤ ਜ਼ਿਆਦਾ ਔਖਾ ਹੀ ਮੇਰੇ ਲਈ, ਬੜਾ ਜ਼ਿਆਦਾ। ਮੈਂ ਆਖਿਆ ਮੇਰਾ ਸਾਰਾ ਕੁਝ ਜਾਨ ਵੀ ਛੁੱਟ ਗਿਆ, ਵੀ ਮੇਰਾ ਕੌਣ ਇੱਥੇ ਰਹਿ ਗਿਆ। ਬੜਾ ਰੋਈ ਕਰਲਾਈ ਵੀ ਸ਼ੇਰੂ ਹੀ, ਸ਼ੇਰੂ ਨਾਲ ਹੀ ਮੇਰਾ ਸਾਰਾ ਕੁਝ, ਉਹ ਤੋਂ ਬਗੈਰ ਮੇਰਾ ਕੋਈ ਵੀ ਨਹੀਂ ਸੀ। ਬੜਾ ਔਖਾ ਮੈਂ ਆਪਣੇ ਆਪ ਨੂੰ ਸੰਭਾਲਿਆ ਬਹੁਤ ਜ਼ਿਆਦਾ, ਪਰ ਮੈਂ ਉਹਦਾ ਇੱਕ ਮਿੰਟ ਦਾ ਵਸਾਹ ਨਹੀਂ ਸੀ ਖਾਂਦੀ। ਉਹਦੇ ਮਗਰ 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 ਮਗਰ, ਜੇ ਉਹ ਪੱਠੇ ਲੈਣ ਗਿਆ ਨਾ, ਜਿਵੇਂ ਸਾਡਾ ਪਿੰਡ 'ਚ ਘਰ ਸੀ ਦੂਰ ਸੀ, ਮੈਂ ਮਗਰ ਮਗਰ ਮਗਰ, ਸਾਰਿਆਂ ਨੇ ਕਹਿਣਾ ਕਵਲ ਤੂੰ ਸ਼ੇਰੂ ਦੇ ਮਗਰ ਮਗਰ ਫਿਰਦੀ ਏ, ਜਵਾਕ ਆ। ਮੈਨੂੰ ਇੰਨਾ ਕੁ ਜ਼ਿਆਦਾ ਫਿਕਰ ਰਹਿੰਦਾ ਸੀ ਨਾ ਉਹਦਾ ਕਿ ਹਾਏ ਸ਼ੇਰੂ ਨੂੰ ਕੁਛ ਹੋ ਨਾ ਜਾਵੇ। ਜਿਵੇਂ ਮੈਨੂੰ ਦੀਦਾ ਹੁੰਦਾ ਸੀ, ਮੈਨੂੰ ਐ ਲੱਗਦਾ ਸੀ ਚਾਹੇ ਮੈਂ ਨਹੀਂ ਰਹਿਣਾ ਚਾਹੇ ਇਹਨੇ ਨਹੀਂ ਰਹਿਣਾ। ਉਹ ਜੋ ਮੈਂ ਅੱਜ ਕਹਿੰਦੀ ਸਾਂ ਉਹ ਅੱਜ ਹੋ ਹੀ ਗਿਆ, ਮੇਰੇ ਤੋਂ ਦੂਰ ਹੋ ਹੀ ਗਿਆ। ਤੇ ਮੇਰੀ ਬੇਟੀ ਆ, ਇਹਦੇ ਨਾਲ ਬਹੁਤ ਜ਼ਿਆਦਾ ਸੀ, ਮੇਰੇ ਨਾਲੋਂ ਵੀ ਜ਼ਿਆਦਾ ਸੀ। ਇਹਨੂੰ ਹਰ ਇੱਕ ਸ਼ੈ ਲਿਆ ਕੇ ਦੇਣੀ, ਛੋਟੀ ਜਿਹੀ ਹੀ ਕੋਈ 7-8 ਮਹੀਨਿਆਂ ਦੀ, ਇਹਨੂੰ ਮੋਟਰਸਾਈਕਲ ਤੇ ਗਾੜੀ ਬਹਾ ਕੇ ਲੈ ਜਾਣਾ। ਬਹੁਤ ਜ਼ਿਆਦਾ ਜੇ ਇਹਨੇ ਬੋਲਣਾ ਸ਼ੁਰੂ ਕਰਤਾ ਪਾਪਾ ਪਾਪਾ ਪਾਪਾ, ਬੜਾ ਖੁਸ਼ ਹੋਣਾ। ਕਿਹਨੂੰ ਕਹੂਗੀ ਇਹ, ਇਹਦਾ ਕੌਣ ਰਹਿ ਗਿਆ, ਇਹਨੂੰ ਤੇ ਸਾਰੀ ਉਮਰ ਨਹੀਂ ਨਾ ਮਿਲਣਾ। ਜੇ ਮੈਂ ਆਖੂੰ ਸਦਾ ਮੇਰੇ ਨਾਲ ਮੇਰਾ ਭਰਾ ਏ, ਮੰਨਦੀ ਜਿੰਨਾ ਚਿਰ ਉਹਨਾਂ ਦੀ ਮੈਰਿਜ ਹੁੰਦੀ ਮੇਰੇ ਨਾਲ ਏ, ਕੱਲ ਨੂੰ ਉਹਨਾਂ ਦੀ ਵੀ ਵਾਈਫ ਆ ਗਈ, ਮੇਰੀ ਬੇਟੀ ਨੂੰ ਕੌਣ ਸਾਂਭੂਗਾ? ਮੇਰਾ ਕਿਹੜੇ ਪਾਪਾ ਹੈਗੇ, ਮੇਰੀ ਮੰਮੀ ਆ, ਉਹਨਾਂ ਨੂੰ ਵੀ ਕੱਲ ਨੂੰ ਕੁਛ ਹੋ ਜਾਂਦਾ, ਹੋਣਾ ਹੀ ਆ, ਮੈਨੂੰ ਵੀ ਹੋਣਾ ਏ, ਹੋ ਜਾਂਦਾ ਏ। ਤੇ ਇਹਦਾ ਮਗਰ ਕੌਣ ਭਾਂਡੇ ਮਾਂਜਣ ਜੋਗੀ ਆ? ਆਖਣਗੇ ਦੋ ਇਹਦੀਆਂ ਚਾਰ ਲਾਵਾਂ ਕੱਢੋ ਇਹਨੂੰ।
ਦੁੱਖ ਸਾਨੂੰ ਪਤਾ ਸਾਡੀ ਬੇਟੀ ਹੈਗੀ ਵਿਚਾਰੀ ਸਾਡੇ ਵਰਗੀ ਹੋ ਗਈ, ਮੇਰੇ ਵਰਗੀ ਹੋ ਗਈ, ਆ ਕੇ ਬਹਿ ਗਈ ਘਰੇ। ਦੁੱਖ ਤੇ ਤੈਨੂੰ ਪਤਾ ਹੁੰਦਾ ਹੀ ਹੈ ਧੀਆਂ ਦਾ ਬੜਾ। ਦੁੱਖ ਤਾਂ ਅਜੇ ਤੱਕ ਵੀ ਵਾਧੂ ਆ, ਦੁੱਖ ਕਿਹੜਾ ਨਹੀਂ ਮੁੱਕ ਗਿਆ ਕਿ ਦੁੱਖ ਸਾਨੂੰ। ਮਾੜਾ ਹੀ ਚੰਗਾ ਹੀ ਬੈਠਾ ਹੀ ਘਰੇ ਆਪਦੇ ਲੈ ਕੇ ਇਹਨਾਂ ਨੂੰ ਦਰ ਦਰ ਦੇ ਚੁੱਲ੍ਹਿਆਂ ਤੇ ਫਿਰਦੀਆਂ ਏ, ਭਾਵੇਂ ਕਿੰਨਾ ਹੀ ਕਰਦੇ ਭੂਆ ਦੇ ਪੁੱਤ।
ਹਾਂ, ਇਹ ਗੱਲ ਦਾ ਮੈਨੂੰ ਹੁੰਦਾ ਵੀ ਜਦੋਂ ਵੀ ਹਨਾ ਦਾਰੂ ਵਗੈਰਾ ਪੀਂਦੇ ਸੀ ਤੇ ਮੈਂ ਆਪਣੇ ਘਰਦਿਆਂ ਨੂੰ ਦੱਸ ਦਿੰਦੀ ਤੇ ਇੱਥੋਂ ਤੱਕ ਗੱਲ ਨਾ ਜਾਂਦੀ। ਹੁਣ ਮੈਂ ਉਹਨਾਂ ਹੱਥਾਂ ਦੇ ਦੰਦੀਆਂ ਵੱਢਦੀ ਵੀ ਮੈਂ ਆਪਣੀ ਮਾਂ ਨੂੰ ਭਰਾ ਨੂੰ ਕਿਉਂ ਨਹੀਂ ਦੱਸਿਆ, ਮੈਂ ਇੱਥੇ ਆ ਕੇ ਬਹਿ ਜਾਂਦੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਤੁਹਾਡੀ ਮੁਲਾਕਾਤ ਕਵਲਜੀਤ ਭੈਣ ਦੇ ਨਾਲ ਕਰਵਾਉਣ ਜਾ ਰਹੇ ਹਾਂ। ਭੈਣ ਹੁਣਾਂ ਦੀ ਮੈਰਿਜ ਹੁੰਦੀ ਆ ਤੇ ਮੈਰਿਜ ਤੋਂ 2 ਸਾਲ ਬਾਅਦ ਉਹਨਾਂ ਦੇ ਹਸਬੰਡ ਦੀ ਡੈਥ ਹੋ ਜਾਂਦੀ ਆ। ਉਸ ਟਾਈਮ ਵਿੱਚ ਤੱਕ ਇਹਨਾਂ ਦੀ ਬੇਟੀ ਜਿਹੜੀ ਆ ਉਹ ਸਾਲ ਕੁ ਦੀ ਹੁੰਦੀ ਆ।
ਆ ਮੇਰੀ ਅੰਗੇਜਮੈਂਟ ਹੁੰਦੀ ਆ, ਮੇਰੀ ਮਾਸੀ ਨੇ ਕਰਾਈ ਸੀ ਤੇ ਕੋਈ 6 ਮਹੀਨੇ ਸਾਡਾ ਰਿਸ਼ਤਾ ਰਹਿੰਦਾ ਹੈ। 6 ਮਹੀਨਿਆਂ ਤੋਂ ਬਾਅਦ ਵਿੱਚ ਮੈਂ ਫੋਨ 'ਤੇ ਵੀ 6 ਮਹੀਨੇ ਮੈਂ ਫੋਨ 'ਤੇ ਗੱਲ ਕਰਦੀ ਸੀ, ਗੱਲ ਕਰਦੀ ਰਹੀ ਤੇ ਇੱਕ ਨਾ ਇੱਕ ਦਿਨ ਕਿਤੇ ਗਿਆ ਤੇ ਆਏ ਵਾਪਸ ਨਾ ਆਏ। ਮੈਨੂੰ ਨਾ ਫੋਨ, ਮੈਂ ਫੋਨ ਕਰਦੀ ਰਹੀ, ਫੋਨ ਨਾ ਚੁੱਕਿਆ ਮੇਰਾ। ਬਾਅਦ 'ਚ ਸੁਬਾਹ ਸੁਬਾਹ ਹੋਈ ਤੇ ਮੈਂ ਫੋਨ ਕੀਤਾ ਤੇ ਮੈਂ ਬਾਅਦ 'ਚ ਆਖਿਆ ਤੁਸੀਂ ਫੋਨ ਨਹੀਂ ਰਾਤ ਚੁੱਕਿਆ। ਮੈਨੂੰ ਕਹਿਣ ਲੱਗਾ ਵੀ ਮੈਂ ਡਰਿੰਕ ਕੀਤੀ ਸੀ। ਤੇ ਮੈਂ ਅੱਛਾ, ਮੈਂ ਕਿਹਾ ਤੁਸੀਂ ਅੱਛਾ ਡਰਿੰਕ ਕਰਦੇ ਜੋ? ਹਾਂ, ਕਹਿੰਦੇ ਹਾਂ ਵੀ ਅਸੀਂ ਡਰਿੰਕ ਕਰਦੇ ਹਾਂ। ਮੈਂ ਕਿਹਾ ਹੋਰ ਵੀ ਤੁਸੀਂ ਕੋਈ, ਮੈਂ ਗਾੜੀ ਪੁੱਛ ਲਿਆ ਵੀ ਤੁਸੀਂ ਹੋਰ ਵੀ ਕੋਈ ਕਰਦੇ ਜੋ? ਕਹਿੰਦੇ ਨਹੀਂ, ਮੈਂ ਹੋਰ ਕੋਈ ਨਹੀਂ ਕਰਦਾ, ਮੈਂ ਬਸ ਇਕੱਲੀ ਡਰਿੰਕ ਹੀ ਕਰਦਾ। ਮੈਂ ਕਿਹਾ ਅੱਛਾ ਚਲੋ ਠੀਕ ਆ।
ਉਹ ਤੋਂ ਬਾਅਦ ਮੈਂ ਗੱਲ ਕਰਦੀ ਰਹੀ। ਬਾਅਦ 'ਚ ਮੇਰੀ ਮੈਰਿਜ ਹੋ ਗਈ ਕੋਈ 6 ਮਹੀਨਿਆਂ ਬਾਅਦ ਮੈਰਿਜ ਹੋ ਗਈ। 6 ਮਹੀਨੇ ਪਏ, ਕੋਈ 3-4 ਮਹੀਨੇ ਹੀ ਪੈ ਗਏ, 3-4 ਮਹੀਨੇ ਪਏ, ਮੈਨੂੰ ਪਤਾ ਲੱਗਾ ਵੀ ਡਰਿੰਕ ਦੇ ਨਾਲ ਇਹ ਹੋਰ ਵੀ ਕੋਈ ਕਰਦੇ ਨੇ, ਕੋਈ ਗੋਲੀ ਵਗੈਰਾ, ਕੋਈ ਜੋ ਵੀ ਹੈ ਨਾ ਸਰਾਣੇ ਜੋ ਵੀ ਇਹ ਕੁਛ। ਮੈਨੂੰ ਪਤਾ ਲੱਗਾ ਵੀ ਇਹ ਕੁਛ ਕਰਦੇ ਆ। ਮੈਂ ਉਹਨਾਂ ਦੇ ਘਰਦਿਆਂ ਨੂੰ ਕਿਹਾ, ਮੰਮੀ ਪਾਪਾ ਨੂੰ, ਵੀ ਹੈ ਨਾ ਵੀ ਸ਼ੇਰੂ ਵੀ ਆਹ ਕੁਛ ਕਰਦਾ ਏ, ਕਰਦਾ ਏ, ਆਪਾਂ ਕਿਸੇ ਸੈਂਟਰ 'ਚ ਗਏ ਕਿਤੇ ਜਮ੍ਹਾਂ ਕਰਵਾ ਦਈਏ। ਉਹਨਾਂ ਨੇ ਮੇਰੀ ਕੋਈ ਨਾ ਸੁਣੀ, ਕਿਤੇ ਨਾ ਸੁਣੀ ਵੀ ਚਾਹੇ ਆਪਾਂ ਇਹਦੀ ਕਰਵਾ ਦਈਏ। ਮੈਂ ਰੋ ਧੋ ਕੇ ਬਹਿ ਜਾਣਾ। ਮੈਂ ਘਰਦਿਆਂ ਨੂੰ ਦੱਸਿਆ ਨਾ, ਮੈਂ ਦੱਸਿਆ ਨਾ, ਨਾ ਆਪਣੀ ਮੰਮੀ ਨੂੰ, ਨਾ ਆਪਣੇ ਬ੍ਰਦਰ ਨੂੰ, ਕਿਉਂਕਿ ਮੇਰੇ ਪਾਪਾ ਵੀ ਨਹੀਂ ਸੀ ਹੈਗੇ। ਮੈਂ ਕਿਹਾ ਸੀ ਮੇਰੀ ਮਾਂ ਨੇ ਕੋਈ 8-10 ਸਾਲ ਸਾਨੂੰ ਵੀ ਮੇਰੇ ਪਾਪਾ ਦੀ ਡੈਥ ਹੋਈ ਨੂੰ ਇੰਨਾ ਟਾਈਮ ਹੋ ਗਿਆ, ਮੇਰੀ ਮਾਂ ਨੇ ਮੈਨੂੰ ਇੰਨਾ ਟਾਈਮ ਪਾਲਿਆ ਏ। ਮੈਂ ਆਪਣੀ ਮਾਂ ਨੂੰ ਵੀ ਕਿਵੇਂ ਤੰਗ ਕਰਾਂ, ਮੈਂ ਆਪਣਾ ਬ੍ਰਦਰ ਛੋਟਾ ਏ, ਉਹਨੂੰ ਕਿਵੇਂ ਤੰਗ ਕਰਾਂ ਵੀ ਮੈਂ ਵੀ ਮੇਰੇ ਨਾਲ ਵੀ ਇੱਦਾਂ ਹੋਣ ਦਿਆ ਏ। ਮੈਂ ਕੁਛ ਵੀ ਇੱਦਾਂ ਦਾ ਨਹੀਂ ਉਹਨਾਂ ਨੂੰ ਦੱਸਿਆ। ਮੈਂ ਇਕੱਲੀ ਆਪ ਹੀ ਹੱਲ ਵੀ ਕਰਦੀ ਰਹੀ, ਆਪ ਹੀ ਰੋ ਧੋ ਕੇ ਚਾਹੇ ਉਹਨਾਂ ਨੂੰ ਕਹਿ ਕੇ ਮੈਂ ਬਹਿ ਜਾਣਾ ਅਤੇ ਮੰਮੀ ਪਾਪਾ ਨੇ ਕਹਿਣਾ ਕੋਈ ਨਾ, ਅੱਜ ਹਟ ਜੂ, ਕੱਲ੍ਹ ਹਟ ਜੂਗਾ। ਅੱਗੇ ਤੇ ਵੀ ਹੈ ਨਾ ਕੋਈ 3-4 ਮਹੀਨੇ ਲੰਘੇ ਵੀ ਡਰਿੰਕ ਵੀ ਕਦੀ ਕਦਾਈ ਕਰਦੇ ਸੀ। ਫਿਰ ਕੋਈ 6 ਮਹੀਨੇ ਲੰਘੇ, ਉਹਨਾਂ ਡੇਲੀ ਕਰਨੀ ਸ਼ੁਰੂ ਕਰਤੀ। ਡੇਲੀ ਸ਼ਰ ਕਰਨੀ ਸ਼ੁਰੂ ਕਰਤੀ ਕੋਈ। ਫਿਰ ਮੇਰੀ ਬੇਟੀ ਹੋਈ ਕੋਈ ਮੈਰਿਜ ਤੋਂ ਕੋਈ ਸਾਲ ਬਾਅਦ ਕੋਈ ਹੈ ਨਾ। ਉਹਨਾਂ ਨੇ ਬਾਹਰ ਜਾਣ ਦਾ ਵੀ ਲਵਾਇਆ ਸੀ ਕੋਈ ਵੀ ਜਿੱਦਾਂ ਜੋ ਡੈਥ ਹੋ ਗਈ ਉਹਨਾਂ ਤੋਂ, ਕੋਈ ਉਹਨਾਂ ਨੇ 1 ਮਹੀਨੇ ਵੀ ਪਹਿਲਾਂ ਚੱਲ ਜਾਣਾ ਸੀ। ਪੁਰਤਗਾਲ ਦਾ ਲਾਇਆ ਸੀ ਅਤੇ ਉੱਥੇ ਚੱਲ ਜਾਣਾ ਸੀ। ਫਿਰ ਬਹੁਤ ਆਉਂਦਾ ਹੁੰਦਾ ਸੀ। ਇੱਕ ਦਿਨ ਨਾ ਇੱਕ ਫੋਨ 'ਚ ਅਚਾਨਕ ਵੀਡੀਓ ਵੇਖਣ ਦਿਆ ਵੀ ਜਿਵੇਂ ਕੋਈ ਬੱਚਾ ਛੱਡ ਕੇ ਜਾਂਦਾ ਹੈ, ਉਹਦੇ ਪਾਪਾ ਬੜਾ ਜ਼ਿਆਦਾ ਰੋਂਦੇ ਆ, ਅਤੇ ਰੀਤ ਨੂੰ ਲੈ ਕੇ ਗੱਲ 'ਚ ਰੋਣ ਡੈ ਪਿਆ। ਕਹਿੰਦਾ ਇੱਕ ਦਿਨ ਮੈਂ ਵੀ ਇਹਨੂੰ ਛੱਡ ਕੇ ਚੱਲ ਜਾਣਾ ਅਤੇ ਮਗਰੋਂ ਇਹਦਾ ਤੂੰ ਹੀ ਆ, ਤੂੰ ਸਾਰਾ ਕੁਛ ਬਣਨਾ ਏ। ਅਤੇ ਰੀਤ ਆਂਦਾ ਕੁੱਤੀਆਂ ਸਰਕਾਰਾਂ, ਜੇ ਇੱਥੇ ਸਾਰਾ ਕੁਛ ਦਿੱਤੀ ਜਾਣ ਤਾਂ ਮੈਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਇੱਦਾਂ ਦਾ ਬਹੁਤ ਜ਼ਿਆਦਾ ਸੀ, ਰੀਤ ਨਾਲ ਬਹੁਤ ਸੀ ਉਹਦਾ। 2-3 ਮਹੀਨਿਆਂ ਬਾਅਦ ਜਿਵੇਂ ਉਹਨਾਂ ਨੇ ਕੋਈ ਵਾਧੇ ਥੱਲੇ ਰੱਖ ਦੇਣੀ, ਮੈਂ ਕੋਈ ਸਾਫ਼ ਸਫਾਈ ਕਰਦਿਆਂ ਵੇਖਣਾ, ਜਿਵੇਂ ਮੈਂ ਕੱਪੜੇ ਧੋਣੇ ਉਹਨਾਂ ਦੀ ਜੇਬ 'ਚੋਂ ਨਿਕਲਣਾ, ਜਿਵੇਂ ਉਹ ਪੱਠੇ ਪਾਉਣ ਗਏ ਨੇ, ਜਿਵੇਂ ਮੂਸਲ ਨਹੀਂ ਵੱਜਦੇ ਤੂੜੀਆਂ ਉਹਨਾਂ ਦੇ ਵਿੱਚ, ਜਿਵੇਂ ਮੇਰੀ ਆਦਤ, ਮੈਨੂੰ ਸ਼ੱਕ ਹੀ, ਜਿਵੇਂ ਜਿਸ ਤਰ੍ਹਾਂ ਆਪਾਂ ਨੂੰ ਕਿਸੇ ਬੰਦੇ 'ਤੇ ਸ਼ੱਕ ਹੋਵੇ, ਆਪਾਂ ਉਹਦੇ ਮਗਰ ਮਗਰ ਰਹਿੰਦੇ ਨਾ। ਮੈਂ 24 ਘੰਟੇ 2 ਸਾਲ ਰਹੀ ਨਾ, ਪਰ ਵੀ ਕੋਈ ਪਿੰਡ 'ਚ ਉਹੋ ਜਿਹੀ ਨੂੰਹ ਨਹੀਂ ਹੋਊਗੀ ਵੀ ਜਿਹੜੀ ਬਾਹਰ ਨਾ ਨਿਕਲੀ, ਵੀ ਨਹੀਂ ਨਿਕਲਦੀਆਂ। ਪਰ ਸਾਡਾ ਪਿੰਡ 'ਚ ਘਰ ਹੀ, ਪਰ ਜਿੱਥੇ ਵੀ ਜਾਂਦਾ ਸੀ ਮੈਂ ਮਗਰ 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 ਰਹਿੰਦੀ ਹਾਂ ਵੀ ਮੈਂ ਇੱਕ ਨਾ ਇੱਕ ਦਿਨ ਇਹਨੂੰ ਫੜਾਂ ਵੀ ਕੀ ਕਰਦਾ ਹੈ। ਪਰ ਮੈਂ ਫੜ ਲਿਆ ਸੀ ਅਤੇ ਚਲੋ ਵਧੀਆ ਮੈਨੂੰ ਰੱਖਿਆ, ਮੇਰੀ ਬੇਟੀ ਨੂੰ ਵੀ ਰੱਖਿਆ। ਅਤੇ ਵੀ ਡਰਿੰਕ ਕਰਦੇ ਰਹਿਣਾ, ਹੋਰ ਵੀ ਨਾਲ ਦੇ ਨਾਲ ਮੈਨੂੰ ਪਤਾ ਲੱਗਦਾ ਜਾਂਦਾ ਰਹਿਣਾ ਵੀ ਇਹ ਕਰਦੇ। ਬਿਲਕੁਲ ਆਪਣੇ ਵੱਲ ਉਹਨਾਂ ਨੇ ਧਿਆਨ ਕਦੀ ਨਾ ਦੇਣਾ, ਕਦੇ ਨਾ ਦੇਣਾ। ਜੋ ਮੈਂ ਸ਼ੈ ਮੰਗਣੀ ਵੈਸੇ ਮੈਨੂੰ ਲਿਆ ਦੇਣੀ, ਮੇਰੀ ਬੇਟੀ ਨੂੰ ਵੀ ਲਿਆ ਦੇਣੀ, ਅਤੇ ਬਾਕੀ ਕੁਛ ਵੀ ਮੈਨੂੰ ਨਾ ਦੇਣਾ, ਕੁਛ ਵੀ ਕੋਈ ਵੀ ਸ਼ੈ ਵੀ ਜਿਵੇਂ ਮੈਂ ਕਹਿ ਦੇਵਾਂ ਵੀ ਮੇਰੇ ਵੀ ਉਹਦੇ ਘਰ ਦੇ ਆ, ਜਿਵੇਂ ਉਹਨਾਂ ਨੂੰ ਮੈਂ ਕਹਾਂ ਵੀ ਇੱਦਾਂ ਕਰਦਾ, ਇੱਦਾਂ ਕਰਦਾ, ਉਹਨਾਂ ਨੇ ਮੇਰੀ ਕੋਈ ਨਾ ਮੰਨਣੀ ਵੀ ਚਲੋ ਕੋਈ ਨਾ, ਕੋਈ ਨਾ।
ਵੀ ਕਰਦਾ ਏ, ਵੀ ਇਹ ਵੀ ਡਰਿੰਕ ਦੇ ਨਾਲ ਹੋਰ ਵੀ ਕੋਈ ਕਰਦਾ ਏ। ਮੈਂ ਕਹਿਣਾ ਸ਼ੁਰੂ ਕਰਤਾ। ਉਹਨਾਂ ਨੇ ਮੇਰੀ, ਮੈਂ ਕਦੀ ਕਿਤੋਂ ਫੜਨੀਆਂ, ਕਦੀ ਕਿਤੋਂ ਉਹਦਾ ਸਮਾਨ ਫੜਨਾ, ਕਦੀ ਕਿਤੇ ਪਿਆ ਹੋਣਾ, ਕਦੀ ਕਿਤੇ। ਮੈਂ ਲਿਆ ਕੇ ਉਹਨਾਂ ਦੀ, ਉਹਦੀ ਮਾਂ ਦੇ, ਉਹਦੇ ਡੈਡੀ ਦੇ ਹੱਥ 'ਤੇ ਧਰ ਦੇਣਾ ਵੀ ਇੱਧਰ ਦੇਖੋ ਕੀ ਕੁਛ ਕਰਦਾ ਹੈ। ਉਹਨਾਂ ਨੇ ਮੇਰੀ ਨਾ ਮੰਨਣੀ ਸ਼ੁਰੂ ਕਰਤੀ। ਉਹਨਾਂ ਨੇ ਚਲੋ ਵੀ ਮੇਰੀ ਸਾਈਡ ਲੈਣੀ, ਕੋਈ ਨਾ ਕਵਲ ਅੱਜ ਹਟ ਜੂ, ਕੱਲ੍ਹ ਹਟ ਜੂਗਾ, ਸਮਝਾਉਣ। ਜਿਵੇਂ ਵੀ ਕਮਰੇ 'ਚ ਉਹ ਵੀ ਜਿਹੜੇ ਕਮਰੇ 'ਚ ਅਸੀਂ ਸੌਂਦੇ ਸੀ, ਉਹਦੇ ਕਮਰੇ 'ਚ ਜਿਵੇਂ ਉਹ ਕਰਦੇ ਪਏ ਸੀ ਹੈ ਨਾ, ਮੈਂ ਉੱਤੇ ਚਲੇ ਗਈ ਅਤੇ ਬਾਅਦ 'ਚ ਮੈਂ ਪੁੱਛਿਆ ਵੀ ਇਹ ਕੀ ਕੁਛ ਆ ਇੱਦਾਂ? ਇਹ ਕੁਛ ਨਹੀਂ ਕਵਲ, ਇਹ ਇੱਦਾਂ ਹੀ ਹੈ ਬਸ, ਇਹੋ ਜਿਹੀ ਕੋਈ ਗੱਲ ਨਹੀਂ। ਫਿਰ ਮੈਨੂੰ ਪਤਾ ਲੱਗ ਗਿਆ ਵੀ ਹੌਲੀ ਹੌਲੀ ਵੀ ਇਹ ਕਰਦੇ ਆ, ਵੀ ਰਾਤ ਦਿਨ ਵੀ ਸੁੱਤੇ ਰਹਿਣਾ, ਜਿਵੇਂ ਵੀ ਕਰਕੇ ਕੰਮ ਬਹੁਤ ਜ਼ਿਆਦਾ ਕਰਨਾ, ਬਹੁਤ ਜ਼ਿਆਦਾ ਕੰਮ ਕਰਨਾ। ਅਤੇ ਮੈਂ ਕਹਿਣਾ ਬਹਿ ਜਾ। ਕੋਈ ਉਹਨੂੰ ਆਪਣੇ ਕੱਪੜੇ ਨਾਲ ਨਹੀਂ, ਕੋਈ ਸ਼ੈ ਨਾਲ ਨਹੀਂ, ਕਿਸੇ ਨਾਲ ਵੀ ਨਹੀਂ ਸੀ, ਕਿਸੇ ਫੋਨ ਨਾਲ ਨਹੀਂ, ਕਿਸੇ ਰਿਸ਼ਤੇਦਾਰ ਨਹੀਂ ਸੀ। ਹਾਂ, ਮੇਰੇ ਨਾਲ ਹਰ ਥਾਂ ਜਾਂਦਾ ਆਉਂਦਾ ਸੀ, ਪਰ ਬੱਝੋ ਰੱਤੀ ਦਾ ਜਾਂਦਾ ਸੀ, ਚੱਲ ਜਾਂਦਾ ਸੀ। ਅਤੇ ਬਾਅਦ 'ਚ ਮੁੜ ਕੇ ਮੇਰੀ ਬੇਟੀ ਜਦੋਂ ਹੋ ਗਈ, ਉਹ ਤੋਂ ਬਾਅਦ ਕੋਈ ਫਿਰ 3-4 ਮਹੀਨੇ ਪਏ ਅਤੇ ਫਿਰ ਮੈਨੂੰ ਪਤਾ ਲੱਗਾ ਵੀ ਹੈ ਨਾ ਇੰਨਾ ਕਰਦੇ ਆ। ਅਤੇ ਮੈਂ ਇਕੱਲੀ ਨੇ ਰੋ ਪੈਣਾ। ਮੈਂ ਮੰਮੀ ਪਾਪਾ ਨੂੰ ਵੀ, ਮੇਰੇ ਪਾਪਾ ਤਾਂ ਹੈਗੇ ਨਹੀਂ ਆ, ਮੈਂ ਆਪਣੇ ਬ੍ਰਦਰ ਨੂੰ ਦੱਸਿਆ, ਨਾ ਹੀ ਦੱਸਿਆ, ਮੈਂ ਕਿਸੇ ਨੂੰ ਨਾ ਦੱਸਿਆ ਵੀ ਮੈਂ ਉਹਨਾਂ ਨੂੰ ਕੀ ਦੱਸਾਂ ਵੀ ਮੇਰੀ ਮੰਮਾ ਨੇ ਵੀ ਅੱਗੇ ਇੰਨਾ ਟਾਈਮ ਇੱਦਾਂ ਗੁਜ਼ਾਰਿਆ। ਬਾਅਦ 'ਚ ਕੋਈ ਇੱਦਾਂ ਕੁਛ ਵੀ ਨਾ ਹੋਇਆ। ਫਿਰ ਮੇਰੀ ਬੇਟੀ, ਉਹ ਤੋਂ ਬਾਅਦ ਮੈਂ ਕੋਈ 12 ਮਹੀਨੇ ਪਏ ਅਤੇ ਫਿਰ ਨਾ ਉਹ ਨਾ ਫੋਨ ਬਹਾਨਾ ਦਿੱਤਾ ਸੀ, ਫੋਨ ਬਹਾਨਾ ਦਿੱਤਾ ਸੀ ਭਗਣੇ। ਫੋਨ ਮੇਰਾ ਫੋਨ ਖਰਾਬ ਹੋ ਗਿਆ, ਫੋਨ ਬਹਾਨਾ ਦਿੱਤਾ ਸੀ ਭਗਣੇ। ਉਹਦੇ ਘਰਦਿਆਂ ਨੇ ਹਰ ਇੱਕ ਥਾਂ ਤੋਂ, ਦੋਧੀ ਤੋਂ, ਆੜ੍ਹਤੀਏ ਤੋਂ, ਹਰ ਇੱਕ ਪਿੰਡ 'ਚੋਂ ਉਹਨਾਂ ਦੀਆਂ ਦੁਕਾਨਾਂ, ਉਹਦਾ ਵੀ ਕਿਰਾਇਆ ਆਉਂਦਾ ਸੀ, ਉਹ ਤੋਂ ਵੀ ਡੱਕਿਆ ਪਿਆ ਸੀ। ਕਿਤੋਂ ਵੀ ਉਹਦੇ ਭਰਾ ਨੇ ਵੀ ਕੋਈ ਵੀ ਉਹਨੂੰ ਪੈਸਾ ਨਾ ਦੇਣਾ, ਉਹ ਤੋਂ ਮੰਗਣਾ, ਹੋਰ ਉਹ ਤੋਂ ਮੰਗਣਾ, ਉਹਨੂੰ ਨਾ ਦੇਣਾ, ਹੋਰ ਕਿਸੇ ਨੂੰ ਦੇ ਦੇਣਾ। ਬਾਅਦ 'ਚ ਜਦੋਂ ਨਾ ਪੈਸੇ ਲਈ 5000 ਰੁਪਈਆ ਮੰਗਦਾ ਸੀ ਅਤੇ ਆਪਣੀ ਮੰਮਾ ਤੋਂ, ਮੰਮੀ ਉਹਦੀ ਦੇ ਹੱਥ ਜ਼ਿੰਮੇਵਾਰੀ ਸਾਰਾ ਕੁਛ, ਹੋਰ ਕਿਸੇ ਦੇ ਨਹੀਂ ਗੇ। ਉਹ ਤੋਂ ਮੰਗੀ ਵੀ 5000 ਰੁਪਈਆ ਦੇ ਦੇ, ਉਹਨਾਂ ਨੇ ਨਾ ਦਿੱਤਾ ਅਤੇ ਲੜਾਈ ਹੋ ਗਈ ਘਰੇ ਮੇਰੇ। ਮੇਰਾ 5000 ਹੀ ਰੁਪਈਆ ਮੈਂ ਮੰਮੀ ਨੂੰ ਫੜਾਇਆ ਸੀ ਵੀ ਮੇਰੇ ਤੋਂ ਲੈ ਜਾਂਦਾ ਹੁੰਦਾ ਸੀ, ਮੇਰੇ ਪੈਸੇ ਕੱਢ ਕੇ ਲੈ ਜਾਂਦਾ ਹੁੰਦਾ ਸੀ, ਮੇਰਾ ਸੋਨਾ ਵੀ ਲੈ ਗਿਆ ਸੀ, ਮੇਰੀਆਂ ਸੰਗੁਲਤਣਾ ਸੀ ਉਹ ਵੀ ਲੈ ਗਿਆ ਸੀ, ਮੇਰਾ ਸਾਰਾ ਕੁਛ ਲੈ ਗਿਆ ਸੀ। ਅਤੇ ਬਾਅਦ 'ਚ ਮੰਮੀ ਕੋਲ ਮੇਰਾ 5000 ਸੀ ਅਤੇ ਕਹਿੰਦੀ ਵੀ ਮੈਂ ਕਵਲ ਦਾ 5000 ਆ, ਮੈਂ ਨਹੀਂ, ਮੈਂ ਜਿਹੜੇ ਆਪਦੇ ਪੈਸੇ ਮੈਨੂੰ ਕਹਿੰਦੀ ਉਹ ਤੂੰ ਲੈ ਲਾ। ਬਾਕੀ ਮੈਂ ਮੁੜ ਕੇ ਜਦੋਂ ਪੈਸੇ ਉਹਨਾਂ ਨੇ ਮੰਗੇ ਨਾ, 5000 ਰੁਪਈਆ ਮੰਗਿਆ ਅਤੇ ਮੰਮੀ ਨੇ ਲਿਆ ਕੇ ਮੇਰੇ ਹੱਥ 'ਤੇ ਧਰਤਾ ਵੀ 5000 ਤੁਸੀਂ ਲੈ ਲਓ। ਮੈਂ ਇਹਦੇ ਨਾਲ ਲੜ ਪਈ ਵੀ ਤੂੰ 5000 ਰੁਪਈਆ ਲੈ ਕੇ ਵੀ ਕਿੱਥੇ ਜਾਣਾ, ਵੀ ਕਿੱਥੇ ਜਾਣਾ, ਮੈਂ ਫੋਨ ਲੈਣਾ, ਮੈਨੂੰ ਵੀ ਨਾਲ ਖੜ੍ਹ। ਮੈਨੂੰ ਇਹ ਵੀ ਇਹਨੇ ਕਰਕੇ ਆ ਜਾਣਾ ਹੈ ਅਤੇ ਮੈਂ ਫੋਨ ਮੇਰਾ ਫਿਰ ਫੋਨ ਦਾ ਫੋਨ ਰਹਿ ਜਾਣਾ, ਮੈਂ ਬਾਅਦ 'ਚ ਕੀ ਕਰੂੰਗੀ। ਮੇਰੀ ਨਾ ਮੰਨੀ ਅਤੇ ਮੈਨੂੰ ਲੈ ਗਿਆ ਉੱਥੇ, ਮੇਰੇ ਨਾਲ ਜਾ ਕੇ ਭਗਣੇ ਜਾ ਕੇ ਮੇਰੇ ਨਾਲ ਲੜ ਪਿਆ। ਕਹਿੰਦਾ ਤੈਨੂੰ 5000 ਨਾ ਹੈ, ਤੈਨੂੰ ਇੱਦਾਂ ਹੈ, ਤੈਨੂੰ ਉਹ ਆ, ਤੈਨੂੰ ਆਹ ਹੈ। ਮੈਨੂੰ ਫਿਰ ਮੇਰੇ ਨਾਲ ਲੜ ਪਿਆ ਅਤੇ ਘਰੇ ਆ ਕੇ ਮੈਨੂੰ ਛੁਡਾਇਆ, ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਲਾਗੇ ਗੁਆਂਢੀਆਂ ਨੇ ਮੈਨੂੰ ਛੁਡਾਇਆ, ਮੇਰੀ ਸੱਸ ਨੇ ਮੈਨੂੰ ਛੁਡਾਇਆ ਨਹੀਂ ਆ। ਬਹੁਤ ਮੈਨੂੰ ਅੱਗੇ ਕਦੀ ਨਹੀਂ, ਇੰਨਾ ਚਿਰ ਮੇਰੀ ਮੈਰਿਜ ਨੂੰ ਹੋ ਗਿਆ, ਮੇਰੇ 'ਤੇ ਹੱਥ ਨਹੀਂ ਸੀ ਚੁੱਕਿਆ, ਪਰ ਉੱਦਣ ਮੈਨੂੰ ਬਹੁਤ ਜ਼ਿਆਦਾ ਵੀ ਜਾਣੀ ਕਿ ਬਹੁਤ ਜ਼ਿਆਦਾ ਹੱਦ ਤੋਂ ਵੱਧ ਕੇ ਕੁੱਟਿਆ। ਅਤੇ ਮੇਰੀ ਵੀ ਜਿਹੜੀ ਮੇਰੀ ਰੀਤ ਸੀ ਉਹ ਵੀ ਮੰਮੀ ਕੋਲ ਸੀ।
ਤੇ ਮੈਂ ਆਉਂਦਿਆਂ ਨੂੰ ਰੋਂਦੀ ਧੋਂਦੀ ਰਹੀ ਵੀ ਹੁਣ ਆਉਂਦਾ ਏ। ਸ਼ਾਮ ਦੀ ਕੋਈ 5 ਵਜੇ ਦੀ ਗੱਲ ਆ ਵੀ ਹੁਣ ਆਉਂਦਾ ਏ, ਵੀ ਆਉਂਦਿਆਂ ਨੂੰ ਮੈਂ ਰੁੱਸ ਕੇ ਵੀ ਪਈ ਵੀ ਲੰਮੇ ਅੱਜ ਆਊ ਘਰੇ ਤੇ ਚੱਲ ਮੈਂ ਦੱਸੂ ਇਹਨੂੰ ਪਤਾ ਵੀ ਮੈਂ ਇੱਥੇ ਰਹਿਣਾ ਨਹੀਂ, ਮੈਂ ਚਲੇ ਹੀ ਜਾਣਾ। ਇੱਕ ਤੇ ਤੂੰ ਕਰਦਾ, ਇੱਕ ਤੇ ਮੈਂ ਆਪਦੇ ਘਰਦਿਆਂ ਨੂੰ ਦੱਸਦੀ, ਦੂਜਾ ਵੀ ਤੂੰ ਹਨਾ ਮੇਰੇ ਨਾਲ ਲੜਦਾ, ਇਦਾਂ ਕਰਦਾ। ਬਾਅਦ ਚ ਨਾ ਉਹ ਫੋਨ ਖੜਿਆ ਸੀ, ਉਹਦੇ ਕੋਲ ਨਿੱਕਾ ਫੋਨ ਸੀ, ਉਹ ਖੜਿਆ ਤੇ ਫੋਨ ਲਾਇਆ ਤੇ ਫੋਨ ਬੰਦ, ਫੋਨ ਬੰਦ, ਫੋਨ ਬੰਦ। ਇਹ ਲਾਗੇ ਲਾਗੇ ਘਰਾਂ ਪੁੱਛਿਆ ਵੀ ਸ਼ੇਰੂ ਵੀ ਤੁਹਾਡੇ ਘਰੇ ਆ? ਕਿਸੇ ਨੇ ਆਖਿਆ ਨਹੀਂ ਸਾਡੇ ਘਰੇ ਨਹੀਂ, ਨਹੀਂ ਸਾਡੇ ਘਰੇ। ਲੰਮੇ ਪੈ ਗਏ, ਸੌਂ ਗਏ ਸਾਰੇ, ਸੌਂ ਗਏ। ਵੀ ਮੈਂ ਜਾਗਦੀ ਰਹੀ ਕਰ ਮੈਨੂੰ ਪਤਾ ਸੀ ਨਾ ਵੀ ਕਿੰਨਾ ਔਖਾ ਹੈ ਉਹਦੇ ਲਈ, ਵੀ ਮੇਰੇ ਲਈ ਕਿੰਨਾ ਔਖਾ ਵੀ ਚਲੇ ਗਿਆ ਘਰੋਂ, ਮੇਰੇ ਨਾਲ ਕੌਣ ਆ। ਤੇ ਬਾਅਦ ਚ ਦਿਨ ਚੜ੍ਹਿਆ ਤੇ ਬਾਅਦ ਚ ਰਾਤ ਪੂਰੀ ਰਾਤ ਨਹੀਂ ਘਰੇ ਆਇਆ।
ਪੂਰੀ ਰਾਤ ਆਇਆ ਨੀ?
ਬਾਅਦ ਚ ਦਿਨ ਚੜ੍ਹਿਆ ਤੇ ਮੇਰੀ ਮੰਮੀ ਆ ਗਈ ਸੀ, ਵੀ ਮੇਰੀ ਮੰਮੀ ਆ ਗਈ ਸੀ, ਮੇਰੇ ਮੰਮੀ ਤੇ ਮੇਰਾ ਬ੍ਰਦਰ ਆ ਗਏ ਸੀ। ਵੀ ਜਿੱਦਣ ਲੜ ਕੇ ਗਿਆ ਉਹਨਾਂ ਨੂੰ ਫੋਨ ਕਰ ਗਿਆ ਵੀ ਆਪਣੀ ਕੁੜੀ ਕੋਲ ਆ ਜਾਓ।
ਅੱਛਾ।
ਉਹ ਆ ਗਏ ਸੀ, ਮੇਰੀ ਮੰਮੀ ਤੇ ਮੇਰਾ ਬ੍ਰਦਰ ਆ ਗਏ ਸੀ। ਰਾਤ ਵੇਟ ਕਰਦੇ ਰਹੇ, ਨਹੀਂ ਆਇਆ, ਕਿਤੇ ਨਹੀਂ ਲੱਭਾ, ਕਿਤੇ ਨਹੀਂ ਗਿਆ ਲੱਭਾ ਸਾਨੂੰ। ਅਗਲਾ ਦਿਨ ਹੋਇਆ, ਦਿਨ ਚੜ੍ਹ ਗਿਆ, ਸਾਰੇ ਰਿਸ਼ਤੇਦਾਰ ਵੀ ਇਕੱਠੇ ਹੋ ਗਏ। ਫਿਰ ਬੜਾ ਰੋਈ ਪਿੱਟੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀ ਹੁਣ ਲੱਭ ਜੇ, ਹੁਣ ਲੱਭ ਜੇ, ਕਿਤੋਂ ਨਹੀਂ ਲੱਭਾ। ਫਿਰ ਵੀ ਭੱਜੇ ਰਹੇ ਇੱਧਰ ਉੱਧਰ ਵੀ, ਉਹਦੇ ਘਰ ਦੇ ਵੀ ਭੱਜੇ ਰਹੇ ਵੀ ਇੱਥੋਂ ਲੱਭ ਜੇ, ਇੱਥੋਂ ਲੱਭ ਜੇ, ਕਿੱਥੋਂ ਲੱਭਣਾ ਸੀ? ਕੋਈ ਆਖੇ ਅਸੀਂ ਉੱਥੇ ਵੇਖਿਆ ਸੀ, ਕੋਈ ਆਖੇ ਅਸੀਂ ਭਗਣੇ ਵੇਖਿਆ ਸੀ, ਕੋਈ ਆਖੇ ਵੀ ਅਸੀਂ ਉੱਧਰ ਜਾਂਦਾ ਵੇਖਿਆ ਸੀ। ਪਤਾ ਨਹੀਂ ਹੁਣ ਉਹਨਾਂ ਵੇਖਿਆ ਸੀ ਕਿ ਆਪਣੇ ਕੋਲੋਂ ਬਣਾਈ ਜਾਂਦੇ ਸੀ। ਕਿਸੇ ਨੂੰ ਕੁਛ ਵੀ ਨਾ ਹੀ ਮਿਲਿਆ। ਰਾਤ ਮੁੜ ਕੇ ਇੱਕ ਜਾਣੇ ਨੇ ਕੋਈ ਰਾਤ ਦੇ ਕੋਈ 8 ਵਜੇ ਦੇ, ਹੁਣ ਮੈਨੂੰ ਉਹਦੇ ਨਾਂ ਦਾ ਨਹੀਂ ਪਤਾ, ਕੋਈ ਪਿੰਡ ਚੋਂ ਹੀ ਆਇਆ ਤੇ ਉਹਨੇ ਆ ਕੇ ਕਿਹਾ ਵੀ ਸ਼ੇਰੂ ਨੂੰ ਮੈਂ ਇੱਥੇ ਵੇਖਿਆ ਸੀ ਮੋਟਰਸਾਈਕਲ ਤੇ, ਉਹ ਆ ਜਾਣਾ ਉਹਨੇ ਘਰੇ।
ਅੱਛਾ।
ਸਾਨੂੰ ਥੋੜ੍ਹਾ ਵੀ ਮੇਰੇ ਸਾਰੇ ਰਿਸ਼ਤੇਦਾਰ, ਮੇਰੀਆਂ ਚਾਚੀਆਂ ਤਾਈਆਂ, ਮਾਸੜ ਫੁੱਫੜ ਸਾਰੇ ਮੇਰੇ ਆ ਗਏ ਵੀ ਨਹੀਂ ਲੱਭਣ ਦਿਆ, ਤੇ ਉਹਨਾਂ ਦੇ ਵੀ ਆ ਗਏ ਵੀ ਨਹੀਂ ਸ਼ੇਰੂ ਨਹੀਂ ਲੱਭਦਾ ਪਿਆ। ਉਹ ਤੋਂ ਬਾਅਦ ਮੁੜ ਕੇ 6 ਕੁ ਵਜੇ ਮੁੜ ਕੇ ਰਾਤ ਪੈ ਗਈ ਵੀ ਚੱਲ ਆ ਜਾਣਾ ਸਵੇਰੇ ਆ ਜਾਣਾ, ਕੋਈ ਦਿਨ ਚੜ੍ਹਿਆ ਤੇ ਸਾਨੂੰ ਵੀ ਨਹੀਂ ਪਤਾ ਲੱਗ ਵੀ ਦਿਨ ਚੜ੍ਹਿਆ। ਤੇ ਜਿਹੜੇ ਆਪਣੇ ਕੋਈ ਰਾਤ ਸਵੇਰੇ 8 ਵਜਦੇ ਨਾ, ਜਿਹੜੇ ਆਪਣੇ ਆ ਹੁੰਦੇ ਆ ਸੜਕਾਂ 'ਤੇ ਪਾਉਂਦੇ ਆ ਕਿ ਨਰੇਗਾ ਵਾਲੇ, ਉਹ ਸੀ ਭਗਣੇ ਮੋਟਰ 'ਤੇ ਸੀ ਨਰੇਗਾ ਵਾਲੇ, ਜਿਵੇਂ ਉਹ ਗਏ ਸੜਕਾਂ 'ਤੇ, ਤੇ ਉੱਥੇ ਉਹਨਾਂ ਵੇਖਿਆ ਵੀ ਕੋਈ ਬੰਦਾ ਮਰਿਆ ਪਿਆ।
ਅੱਛਾ। ਅੱਛਾ।
ਉਹਨਾਂ ਨੇ ਨਾ ਪਿੰਡ ਦੇ, ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ ਪਿੰਡ ਦੇ ਮੈਂਬਰ ਨੂੰ ਕਿ ਸਰਪੰਚ ਨੂੰ, ਕਿਹਨੂੰ ਫੋਨ ਕੀਤਾ ਕਿਹਨੂੰ ਨਹੀਂ, ਵੀ ਇੱਦਾਂ ਵੀ ਪਿਆ ਆ ਕੇ ਤੇ ਤੁਸੀਂ ਲੈ ਜਾਓ। ਲਾਗੇ ਉਹ ਚਾਚੇ ਹੋਣੀ ਆ, ਸ਼ੇਰੂ ਦੇ ਚਾਚੇ ਹੀ ਲੱਗਦੇ ਆ, ਉਹ ਵੀ ਸਿੱਧਾ ਮੰਮੀ ਡੈਡੀ ਨੂੰ ਫੋਨ ਨਾ ਲਾਇਆ, ਉਹਨਾਂ ਨੂੰ ਫੋਨ ਲਾਇਆ ਵੀ ਇੱਦਾਂ ਸ਼ੇਰੂ ਇੱਥੇ ਪਿਆ ਤੇ ਆ ਕੇ ਲੈ ਜਾਓ। ਉਹ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸ਼ੇਰੂ ਲੱਭ ਗਿਆ, ਲੱਭ ਗਿਆ।
ਕਿੰਨੇ ਦਿਨਾਂ ਬਾਅਦ ਲੱਭਾ?
3 ਦਿਨਾਂ ਬਾਅਦ, 2 ਦਿਨ ਤੇ 2 ਰਾਤਾਂ ਨੇ 3 ਦਿਨਾਂ ਬਾਅਦ।
ਅੱਛਾ।
ਹਾਂ, ਤੇ ਬਾਅਦ 'ਚ ਮੁੜ ਕੇ ਜਦੋਂ ਆ ਕੇ ਉਹਨਾਂ ਜਾ ਕੇ ਵੇਖਿਆ ਤੇ ਵੀ ਉਹਨਾਂ ਦੀ ਜਾਨ ਵੀ ਨਹੀਂ ਸੀ ਹੈਗੀ, ਉਹਨਾਂ ਦੀ ਜਾਨ ਨਹੀਂ ਸੀ ਹੈਗੀ।
ਮੈਨੂੰ ਨਹੀਂ ਪਤਾ ਵੀ ਉਹਨੂੰ ਕਿਸੇ ਨੇ ਮਾਰ ਕੇ ਸੁੱਟਤਾ ਹੈ, ਮੈਨੂੰ ਨਹੀਂ ਪਤਾ ਵੀ ਉਹਨੇ ਕੁਛ ਖਾਧਾ ਹੈ, ਕੁਛ ਵੀ। ਭਈ ਜੇ ਆਪਾਂ ਕਹਿੰਦੇ ਹਾਂ ਵੀ ਆਪਾਂ ਕੋਈ ਦਵਾਈ ਖਾਧੀ ਉਹਨੇ, ਕੋਈ ਉਹਦੇ ਕੱਪੜੇ, ਉਹਨੇ ਵਾਈਟ ਟੀ-ਸ਼ਰਟ ਪਾਈ ਉੱਦਾਂ ਸੀ, ਕੋਈ ਲਿਬੜੀ ਨਹੀਂ, ਕੋਈ ਕੁਛ ਨਹੀਂ ਸੀ ਹੋਇਆ, ਕੁਛ ਵੀ ਇੱਦਾਂ ਦਾ ਕੁਛ ਵੀ ਨਹੀਂ ਸੀ ਹੋਇਆ। ਹੁਣ ਮੈਨੂੰ ਨਹੀਂ ਪਤਾ ਵੀ ਰੱਬ ਜਾਣੇ ਵੀ ਕੀ ਉਹਦੇ ਨਾਲ ਬਣਿਆ ਅਤੇ ਕੀ ਨਹੀਂ ਬਣਿਆ। ਉਹ ਤੋਂ ਬਾਅਦ ਮੈਂ ਰਹੀ ਹਾਂ ਉੱਥੇ, ਦਸਵੇਂ ਜਿੱਦਣ ਸੰਸਕਾਰ ਸੀ ਉੱਧਰ ਰਹੀ ਹਾਂ। ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦਾ ਔਖਾ ਸੀ ਮੇਰੇ ਲਈ, ਬੜਾ ਜ਼ਿਆਦਾ। ਮੈਂ ਆਖਿਆ ਮੇਰਾ ਸਾਰਾ ਕੁਛ ਜਾਣ ਵੀ ਛੁੱਟ ਗਿਆ, ਅੱਜ ਤੋਂ ਬਾਅਦ ਵੀ ਮੇਰਾ ਕੌਣ ਇੱਥੇ ਰਹਿ ਗਿਆ। ਬੜਾ ਰੋਈ ਕਰਲਾਈ ਵੀ ਸ਼ੇਰੂ ਹੀ, ਸ਼ੇਰੂ ਨਾਲ ਹੀ ਮੇਰਾ ਸਾਰਾ ਕੁਛ, ਉਹ ਤੋਂ ਬਗੈਰ ਮੇਰਾ ਕੋਈ ਵੀ ਨਹੀਂ ਸੀ, ਕੋਈ ਵੀ। ਮੇਰੀ ਬੇਟੀ ਵੀ ਦੂਰ ਕਰ ਲਈ ਇਹਨਾਂ ਨੇ ਲਾਗੇ, ਉਹਦੀਆਂ ਮਾਸੀਆਂ ਨੇ, ਉਹਦੀਆਂ ਮਾਸੀ ਦੀ ਕੁੜੀਆਂ ਨੇ, ਉਹਦੀਆਂ ਤਾਈਆਂ ਚਾਚੀਆਂ ਨੇ ਲਾਗੇ, ਉਹਨਾਂ ਨੇ ਆਪ ਬੇਟੀ ਵੀ ਦੂਰ ਕਰ ਲਈ ਸੀ ਮੇਰੇ ਤੋਂ। ਮੇਰੇ ਲਾਗੇ ਨਹੀਂ ਸੀ ਆਉਣ ਦਿੰਦੇ, ਮੇਰੇ ਲਾਗੇ ਨਾ ਕੋਈ ਬਹਿੰਦਾ ਸੀ ਨਾ ਕਰਦਾ ਸੀ। ਬੜਾ ਔਖਾ ਮੈਂ ਆਪਣੇ ਆਪ ਨੂੰ ਸੰਭਾਲਿਆ, ਬਹੁਤ ਜ਼ਿਆਦਾ। ਇੱਥੋਂ ਤੱਕ ਕਿ ਮੈਨੂੰ ਕੋਈ ਆ ਕੇ ਹੌਸਲਾ ਵੀ ਨਹੀਂ ਦਿੰਦਾ ਵੀ ਤੇਰੇ ਨਾਲ ਆ ਅਸੀਂ। ਕਿਸੇ ਨੇ ਮੈਨੂੰ ਕੋਈ ਵੀ ਹੌਸਲਾ ਕੁਛ ਵੀ ਇੱਦਾਂ ਦੀ ਨਹੀਂ ਵੀ, ਮੈਂ ਆਪਣੇ ਆਪ ਨੂੰ ਖੁਦ ਸੰਭਾਲਿਆ। ਮੇਰੀ ਮੰਮੀ ਤਕਰੀਬਨ ਕੋਈ ਚੌਥੇ ਤੱਕ 4 ਦਿਨ ਰਹੀ। ਬਾਅਦ 'ਚ ਸਾਡਾ ਵੀ ਘਰ ਇਕੱਲਾ ਸੀ, ਮੇਰਾ ਬ੍ਰਦਰ ਇਕੱਲਾ ਸੀ, ਇਹ ਠੀਕ ਨਹੀਂ ਸੀ, ਮੇਰੇ ਬ੍ਰਦਰ ਦੀ ਹਾਲਤ ਠੀਕ ਨਹੀਂ ਸੀ, ਇਹ ਘਰੇ ਸੀ। ਫਿਰ ਮੰਮੀ ਆ ਗਏ, ਫਿਰ ਮੇਰੀ ਭੂਆ ਰਹੀ, ਦਸਵੇਂ ਤੱਕ ਰਹੀ। ਮੈਂ ਅਤੇ ਮੇਰੀ ਭੂਆ ਵੀ ਇਕੱਲੇ ਰਹਿੰਦੇ ਰਹੇ ਇੱਕ ਕਮਰੇ 'ਚ। ਮੇਰਾ ਬ੍ਰਦਰ ਹੀ ਮੇਰਾ ਸਾਰਾ ਕੁਛ ਕਰਨ ਦਿਆ, ਚਾਹੇ ਮੇਰੇ ਦੋ ਭੂਆ ਦੇ ਮੁੰਡੇ ਆ, ਆਰਮੀ 'ਚ ਆ, ਉਹਨਾਂ ਨੇ ਹੱਦ ਤੋਂ ਵੱਧ ਕੇ ਮੇਰਾ ਸਾਥ ਦਿੱਤਾ ਹੈ। ਮੈਂ ਹੁਣ ਕੋਈ 2 ਮਹੀਨੇ, 1 ਮਹੀਨਾ ਹੀ ਹੋਇਆ ਮੈਂ ਇੱਥੇ ਆਈ ਹਾਂ, ਉਦੋਂ ਦੀ ਮੈਂ ਉੱਥੇ ਹੀ ਹਾਂ। ਹਰ ਇੱਕ ਸ਼ੈ ਲੈ ਕੇ ਦਿੰਦੇ ਆ। ਮੇਰੀ ਬੇਟੀ ਨੂੰ ਮੇਰੇ ਤੋਂ ਜ਼ਿਆਦਾ ਮੇਰੀ ਬੇਟੀ ਦੇ ਨਾਲ ਕਰਦੇ ਨੇ, ਬਹੁਤ ਜ਼ਿਆਦਾ ਇਹਦੇ ਨਾਲ ਕਰਦੇ ਨੇ। ਉਦੋਂ ਦੀ ਮੈਂ ਇੱਥੇ ਆ, ਉੱਥੇ ਜ਼ਿਆਦਾ ਮੈਂ ਰਹਿੰਦੀ, ਇੱਥੇ ਰਹਿੰਦੀ ਤੁਹਾਨੂੰ ਪਤਾ ਕਿੱਦਾਂ ਇੱਥੇ ਮੇਰਾ ਖਰਚਾ ਪਾਣੀ ਕਿੰਨਾ ਚੁੱਕਣਾ। ਉਹ ਵੀ ਬਹੁਤ ਜ਼ਿਆਦਾ ਮੇਰੇ ਨਾਲ ਕਰਦੇ। ਉਹਨਾਂ ਦੀ ਕੋਈ ਸਿਸਟਰ ਨਹੀਂ ਹੈਗੀ, ਉਹਨਾਂ ਨੇ ਮੈਨੂੰ ਆਪਣੀ ਸਿਸਟਰ ਬਣਾਇਆ। ਬਹੁਤ ਮੇਰੇ ਬ੍ਰਦਰ ਨਾਲੋਂ ਵੀ ਜ਼ਿਆਦਾ ਉਹ ਮੇਰੇ ਨਾਲ ਕਰਦੇ ਆ। ਬਾਕੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਚੜ੍ਹਦੀ ਕਲਾ 'ਚ ਰੱਖੇ, ਸਭ ਕੁਛ ਉਹਨਾਂ ਦਾ ਵਧੀਆ ਵਧੀਆ ਕਰੇ। ਮੈਂ ਹੁਣ ਸੈਕਿੰਡ ਮੈਰਿਜ ਇਸ ਕਰਕੇ ਵੀ ਨਹੀਂ ਕਰਾਉਂਦੀ, ਕੱਲ੍ਹ ਨੂੰ ਹਾਂ ਮੈਂ ਮੰਨਦੀ ਹਾਂ ਵੀ ਜੇ ਮੈਂ ਆਖੂੰ ਸਦਾ ਮੇਰੇ ਨਾਲ ਮੇਰਾ ਭਰਾ ਏ, ਹਾਂ ਮੰਨਦੀ ਜਿੰਨਾ ਚਿਰ ਉਹਨਾਂ ਦੀ ਮੈਰਿਜ ਹੁੰਦੀ ਮੇਰੇ ਨਾਲ ਏ, ਕੱਲ੍ਹ ਨੂੰ ਉਹਨਾਂ ਦੀ ਵੀ ਵਾਈਫ ਆ ਗਈ, ਮੇਰੀ ਬੇਟੀ ਨੂੰ ਕੌਣ ਸਾਂਭੂਗਾ? ਮੇਰਾ ਕਿਹੜੇ ਪਾਪਾ ਹੈਗੇ, ਮੇਰੀ ਮੰਮੀ ਆ, ਉਹਨਾਂ ਨੂੰ ਵੀ ਕੱਲ੍ਹ ਨੂੰ ਕੁਛ ਹੋ ਜਾਂਦਾ, ਹੋਣਾ ਹੀ ਆ, ਮੈਨੂੰ ਵੀ ਹੋਣਾ ਏ, ਹੋ ਜਾਂਦਾ ਏ ਤੇ ਇਹਦਾ ਮਗਰ ਕੌਣ ਆ? ਤੇ ਕੱਲ੍ਹ ਨੂੰ ਮੇਰੀ ਬੇਟੀ ਦਾ ਕੌਣ ਆ? ਭਾਂਡੇ ਮਾਂਜਣ ਜੋਗੀ ਆ? ਆਖਣਗੇ ਦੋ ਇਹਦੀਆਂ ਚਾਰ ਲਾਵਾਂ ਕੱਢੋ ਇਹਨੂੰ।
ਸਾਨੂੰ ਪਤਾ ਲੱਗਾ ਸੀ, ਮੈਨੂੰ ਇਹੋ ਇਹਨੇ ਆਖਿਆ ਵੀ ਤੂੰ ਮੰਮੀ ਇੱਕ ਕਰਾ, ਉਹਨੇ ਲਾ ਕੇ ਫੋਨ, ਫੋਨ 'ਚ ਰੋਈ ਧੋਈ ਗਿਆ, ਤੂੰ ਮੰਮੀ ਇੱਕ ਕਰਾ। ਕੁੜੀ ਨੂੰ ਕੁੱਟਿਆ ਸੀ ਇਹਨੂੰ, ਕੁੱਟ ਕੇ ਤੇ ਇਹਨੂੰ ਅੰਦਰ ਇਹ ਰੋਂਦੇ ਹੀ ਸਾਡੇ ਜਾਂਦਿਆਂ ਨੂੰ ਲੰਮੇ ਪਈ। ਇਹਦੇ ਕੋਲ ਪੈਸੇ ਮੰਗਦਾ, ਇਹਨੇ ਪੈਸੇ ਨਹੀਂ ਦਿੱਤੇ। ਤੇ ਪੈਸੇ ਇੱਕ ਇਹ ਨਾਲ ਗਈ ਸੀ, ਨਾਲ ਜਾ ਕੇ ਤੇ ਇਹਨੇ ਪੈਸੇ ਨਹੀਂ ਦਿੱਤੇ। ਇਹਨੂੰ ਫਿਰ ਘਰੇ ਆ ਕੇ ਕੁੱਟ ਕੇ ਤੇ ਸੁੱਟ ਕੇ ਤੇ ਫਿਰ ਚਲੇ ਗਿਆ। ਤੇ ਗੁਆਂਢੀ ਨੇ ਛਡਾਇਆ ਆਣ ਕੇ।
ਤੇ ਸਾਨੂੰ ਉਦੋਂ ਮਹਿਸੂਸ ਸੀ ਵੀ ਨਸ਼ਾ ਖਾਂਦਾ ਕਰਕੇ ਤਾਂ ਕਰਕੇ ਵੀ ਕੁੱਟਿਆ ਇਹਨੂੰ। ਸਾਨੂੰ ਗੁਆਂਢੀ ਨੇ ਦੱਸਿਆ ਵੀ ਕੁੜੀ ਨੂੰ ਕੁੱਟਿਆ ਬੜਾ, ਮੈਂ ਆ ਕੇ ਛਡਾਇਆ ਉਹਨੂੰ। ਵਿਚਾਰਾ ਹਾਕੀ ਨਾਲ ਆਇਆ, ਉਹਨੇ ਆ ਕੇ ਛਡਾਇਆ ਇਹਨੂੰ। ਛਡਾ ਕੇ ਤੇ ਉਹ ਦੁੱਖ ਸਾਨੂੰ ਪਤਾ ਸਾਡੀ ਬੇਟੀ ਹੈਗੀ ਵਿਚਾਰੀ, ਸਾਡੇ ਵਰਗੀ ਹੋ ਗਈ, ਮੇਰੇ ਵਰਗੀ ਹੋ ਗਈ, ਆ ਕੇ ਬਹਿ ਗਈ ਘਰੇ। ਦੁੱਖ ਤਾਂ ਤੈਨੂੰ ਪਤਾ ਹੁੰਦਾ ਹੀ ਹੈ ਧੀਆਂ ਦਾ ਬੜਾ। ਦੁੱਖ ਤਾਂ ਅਜੇ ਤੱਕ ਵੀ ਵਾਧੂ ਆ। ਦੁੱਖ ਕਿਹੜਾ ਨਹੀਂ ਮੁੱਕ ਗਿਆ ਕਿ ਦੁੱਖ ਸਾਨੂੰ। ਉਹਨੂੰ ਰੋਂਦੇ ਆ ਵੀ ਮਾੜਾ ਹੀ ਚੰਗਾ ਹੀ ਬੈਠਾ ਸੀ ਘਰੇ ਆਪਦੇ, ਲੈ ਕੇ ਇਹਨਾਂ ਨੂੰ। ਦਰ ਦਰ ਦੇ ਚੁੱਲ੍ਹਿਆਂ ਤੇ ਫਿਰਦੀਆਂ ਏ, ਭਾਵੇਂ ਕਿੰਨਾ ਹੀ ਕਰਦੇ ਭੂਆ ਦੇ ਪੁੱਤ। ਤੈਨੂੰ ਪਤਾ ਹੀ ਆ ਧੀਆਂ ਦੇ ਦੁੱਖਾਂ ਦਾ ਕੀ ਹਾਲ ਹੁੰਦਾ ਵਾ। ਜੇ ਇਹਨਾਂ ਨੂੰ ਉਹਨੂੰ ਝਿੜਕਦੇ ਤਾਂ ਮਰਦੇ, ਜੇ ਇਹਨੂੰ ਝਿੜਕਦੇ ਤਾਂ ਮਰਦੇ ਆ। ਅਸੀਂ ਕਿਸੇ ਬੰਨੇ ਵੀ ਨਹੀਂ ਪੂਰੇ।
ਪਰ ਮੈਂ ਉਹਦਾ 1 ਮਿੰਟ ਦਾ ਵਸਾਹ ਨਹੀਂ ਸੀ ਖਾਂਦੀ, 1 ਮਿੰਟ ਦਾ ਵੀ। ਉਹਦੇ ਮਗਰ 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 ਮਗਰ, ਜੇ ਉਹ ਪੱਠੇ ਲੈਣ ਗਿਆ ਨਾ, ਜਿਵੇਂ ਸਾਡਾ ਪਿੰਡ 'ਚ ਘਰ ਸੀ, ਦੂਰ ਸੀ, ਮੈਂ ਮਗਰ ਮਗਰ ਮਗਰ। ਸਾਰਿਆਂ ਨੇ ਕਹਿਣਾ, ਕਵਲ ਤੂੰ ਸ਼ੇਰੂ ਦੇ ਮਗਰ ਮਗਰ ਫਿਰਦੀ ਏ, ਜਵਾਕ ਆ। ਮੈਨੂੰ ਇੰਨਾ ਕੁ ਜ਼ਿਆਦਾ ਫਿਕਰ ਰਹਿੰਦਾ ਸੀ ਨਾ ਉਹਦਾ ਵੀ ਹਾਏ ਸ਼ੇਰੂ ਨੂੰ ਕੁਛ ਹੋ ਨਾ ਜਾਵੇ। ਜਿਵੇਂ ਮੈਨੂੰ ਦੀਦਾ ਹੁੰਦਾ ਸੀ, ਮੈਨੂੰ ਐ ਲੱਗਦਾ ਸੀ ਚਾਹੇ ਮੈਂ ਨਹੀਂ ਰਹਿਣਾ, ਚਾਹੇ ਇਹਨੇ ਨਹੀਂ ਰਹਿਣਾ, ਮੈਂ ਮਗਰ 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 ਬਹੁਤ ਜ਼ਿਆਦਾ ਰਹਿਣਾ। ਤੇ ਪਰ ਉਹ ਜੋ ਮੈਂ ਅੱਜ ਕਹਿੰਦੀ ਸਾਂ ਉਹ ਅੱਜ ਹੋ ਹੀ ਗਿਆ, ਮੇਰੇ ਤੋਂ ਦੂਰ ਹੋ ਹੀ ਗਿਆ ਮੈਨੂੰ। ਤੇ ਮੇਰੀ ਬੇਟੀ ਆ, ਇਹਦੇ ਨਾਲ ਬਹੁਤ ਜ਼ਿਆਦਾ ਸੀ, ਮੇਰੇ ਨਾਲੋਂ ਵੀ ਜ਼ਿਆਦਾ ਸੀ। ਇਹਨੂੰ ਨਿੱਕੀ ਜਿਹੀ ਸੀ, ਇਹਨੂੰ ਹਰ ਇੱਕ ਸ਼ੈ ਲਿਆ ਕੇ ਦੇਣੀ। ਛੋਟੀ ਜਿਹੀ ਸੀ ਕੋਈ 7-8 ਮਹੀਨਿਆਂ ਦੀ, ਇਹਨੂੰ ਮੋਟਰਸਾਈਕਲ 'ਤੇ ਗਾੜੀ ਬਹਾ ਕੇ ਲੈ ਜਾਣਾ। ਬਹੁਤ ਜ਼ਿਆਦਾ ਜੇ ਇਹਨੇ ਬੋਲਣਾ ਸ਼ੁਰੂ ਕਰਤਾ ਪਾਪਾ ਪਾਪਾ ਪਾਪਾ, ਬੜਾ ਖੁਸ਼ ਹੋਣਾ। ਤੇ ਹੁਣ ਅੱਜ ਇਹਨੂੰ ਕੌਣ ਕਿੰਨੇ ਕਹਿਣਾ, ਹੁਣ ਕਿਹਨੂੰ ਕਹੂਗੀ ਇਹ, ਇਹਦਾ ਕੌਣ ਰਹਿ ਗਿਆ? ਇਹਨੂੰ ਤੇ ਸਾਰੀ ਉਮਰ ਨਹੀਂ ਨਾ ਮਿਲਣਾ।
ਇਸ ਗੱਲ ਦਾ ਪਛਤਾਵਾ ਹੁੰਦਾ ਜਦੋਂ ਤੁਹਾਨੂੰ ਪਹਿਲਾਂ ਇੰਨਾ ਕੁ ਪਤਾ ਸੀਗਾ ਵੀ ਡਰਿੰਕ ਕਰਦੇ ਨੇ ਕਿ ਸ਼ਾਇਦ ਉਦੋਂ ਹੀ ਮੈਂ ਕੋਈ ਸਟੈਪ ਲੈ ਲੈਂਦੀ?
ਹਾਂ, ਇਹ ਗੱਲ ਦਾ ਮੈਨੂੰ ਹੁੰਦਾ ਵੀ ਜਦੋਂ ਵੀ ਹੈ ਨਾ ਦਾਰੂ ਵਗੈਰਾ ਪੀਂਦੇ ਸੀ ਤੇ ਮੈਂ ਆਪਣੇ ਘਰਦਿਆਂ ਨੂੰ ਦੱਸ ਦਿੰਦੀ ਤੇ ਇੱਥੋਂ ਤੱਕ ਗੱਲ ਨਾ ਜਾਂਦੀ। ਹੁਣ ਮੈਂ ਉਹਨਾਂ ਹੱਥਾਂ 'ਤੇ ਦੰਦੀਆਂ ਵੱਢਦੀ ਵੀ ਮੈਂ ਆਪਣੀ ਮਾਂ ਨੂੰ, ਭਰਾ ਨੂੰ ਕਿਉਂ ਨਹੀਂ ਦੱਸਿਆ, ਮੈਂ ਇੱਥੇ ਆ ਕੇ ਬਹਿ ਜਾਂਦੀ। ਤੇ ਪਰ ਮੈਂ ਤਾਂ ਨਾ ਦੱਸਿਆ ਵੀ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਕੌਣ ਸੰਭਾਲੂ ਮਗਰੋਂ, ਇਹਨਾਂ ਦਾ ਕੌਣ ਆ, ਮੈਂ ਕੀ ਇਹਨਾਂ ਨੂੰ ਆ ਕੇ ਦੱਸਾਂ। ਮੇਰੀ ਮਾਂ ਨੇ ਤੇ 10 ਸਾਲ ਇੱਦਾਂ, ਮੇਰੇ ਪਾਪਾ ਦੀ ਡੈਥ ਹੋਈ ਨੂੰ ਹੋ ਗਈ, ਉਹਨਾਂ ਨੇ ਇੱਦਾਂ ਕੱਟੇ ਆ ਤੇ ਮੇਰਾ ਕੀ ਬਣੂਗਾ ਗਾੜੀ, ਮੈਂ ਕਿਹਦੇ ਆਸਰੇ ਜਾ ਕੇ ਰਹੂੰਗੀ?